ਸultanpur Lodhi ਵਿਖੇ 17 ਨੂੰ ਇੱਕ ਥ੍ਰੈਟ ਕਾਲ ਆਈ ਸੀਗੀ ਤੇ ਉਸ ਤੋਂ ਬਾਅਦ 19 ਨੂੰ ਉਹਨਾਂ ਨੇ ਡਰਾਉਂਦੀ ਖਾਤਰ ਉਹਦੇ ਘਰ ਤੇ ਤਿੰਨ ਫਾਇਲ ਕੀਤੀ ਸੀਗੇ ਜਿਹਦੇ ਸਬੰਧ ਚ ਅਸੀਂ ਕੇਸ ਰਜਿਸਟਰ ਕੀਤਾ ਸੀ Sultanpur Lodhi ਵਿਖੇ ਤੇ ਉਸ ਤੋਂ ਬਾਅਦ ਇੱਕ ਇਨਵੈਸਟੀਗੇਸ਼ਨ ਜਦੋਂ ਅਸੀਂ ਸ਼ੁਰੂ ਕੀਤੀ ਹੈ ਤੇ ਇਹਦੇ ਵਿੱਚ ਟੈਕਨੀਕਲ ਔਰ ਹਿਊਮਨ ਤਰੀਕੇ ਨਾਲ ਜਦੋਂ ਇਹਨੂੰ ਅਸੀਂ ਜਾਂਚਿਆ ਸਾਰੇ ਚੀਜ਼ਾਂ ਨੂੰ ਤੋਂ ਉਹਦੇ ਵਿੱਚ ਇੱਕ ਬੰਦਾ ਅਸੀਂ ਕੱਲ ਅਰੈਸਟ ਕੀਤਾ ਹੈਗਾ ਆਕਾਸ਼ਦੀਪ ਉਰਫ ਅਸ਼ ਜਿਹਦੇ ਖਿਲਾਫ ਪਹਿਲਾਂ ਹੀ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਇਹਦੇ ਖਿਲਾਫ ਚਾਰ ਕੇਸ ਰਜਿਸਟਰ ਆ। ਔਰ ਇਸ ਤੋਂ ਬਾਅਦ ਇਹਦਾ ਪਤਾ ਲੱਗਾ ਵੀ ਇਹ ਇਹਦੇ ਨਾਲ ਤਿੰਨ ਲੜਕੇ ਹੋ ਸੀਗੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਸੀਗਾ। ਉਹਦੇ ਸਬੰਧ ਵਿੱਚ ਇਹਨੂੰ ਕੱਲ ਅਸੀਂ ਅਰੈਸਟ ਕਰ ਲਿਆ ਹੈਗਾ ਔਰ ਇਹਨੂੰ ਅੱਜ ਅਦਾਲਤ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਲਿਆ ਹੈਗਾ। ਉਸ ਤੋਂ ਬਾਅਦ ਜਿਹੜੇ ਤਿੰਨ ਬੰਦੇ ਲੜਕੇ ਹੋਰ ਨੇ ਉਹ ਤਰਨਤਨ ਡਿਸਟ੍ਰਿਕਟ ਨੂੰ ਬਲਾਕ ਕਰਦੇ ਆ। ਉਹਨਾਂ ਦੇ ਖਿਲਾਫ ਵੀ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਨਾਮਿਨੇਟ ਕਰ ਲਿਆ ਹੈਗਾ ਇਸ ਮੁਕਦਮੇ ਦੇ ਵਿੱਚ। ਇਸ ਤੋਂ ਇਲਾਵਾ ਮੈਂ ਦੱਸਣਾ ਚਾਹੁੰਦਾ ਕਿ ਇਸ ਤੋਂ ਪਹਿਲਾਂ ਵੀ ਇੱਕ ਥ੍ਰੈਟ ਕਾਲ ਅ ਤੀਸਰੇ ਮਹੀਨੇ ਆਈ ਸੀ ਉਹਦੇ ਵਿੱਚ ਵੀ ਅਸੀਂ ਉੱਤੇ ਤੁਰੰਤ ਕਾਰਵਾਈ ਕਰਦੇ ਹੋਏ ਉਹਦਾ ਕੇਸ ਰਿਸਟਰ ਕੀਤਾ ਸੀ ਕੇਸ ਰਿਸਟਰ ਕਰਨ ਤੋਂ ਬਾਅਦ ਅਸੀਂ ਉਹਦੀ ਜਦੋਂ ਇਨਵੈਸਟੀਗੇਸ਼ਨ ਕੀਤੀ ਸੀ ਤੋਂ ਉਹਦੇ ਵਿੱਚ ਵੀ ਅਸੀਂ 12 ਬੰਦੇ ਅਰੈਸਟ ਕੀਤੇ ਸੀ इवन ਜਿਨ੍ਹਾਂ ਬੰਦਿਆਂ ਨੇ ਉਹਨਾਂ ਨੂੰ ਕਨਾਹ ਦਿੱਤੀ ਸੀ ਜਿਹੜੇ ਬੰਦੇ ਉਹਦੇ ਨਾਲ ਸੀਗੇ ਉਹ ਵੀ ਅਸੀਂ ਅਰੈਸਟ ਕੀਤੇ ਸੀਗੇ ਇਸ ਤੋਂ ਇਲਾਵਾ ਮੈਂ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਕਿ ਇਸ ਤੋਂ ਇਲਾਵਾ ਦੋ ਕਾਲਾਂ ਸਾਡੇ ਕਪੂਰਥਲਾ ਡਿਸਟ੍ਰਿਕਟ ਦੇ ਵਿੱਚ ਸ਼ਹਿਰ ਦੇ ਵਿੱਚ ਵੀ ਜਿਹੜੀਆਂ ਸਾਨੂੰ ਟੇਸ ਹੋਈਆਂ ਸੀ ਜਿਹੜਾ ਕਿ ਬੰਬੀਆ ਗੈਂਗ ਨੂੰ ਦੱਸ ਰਿਹਾ ਸੀ ਕਿ ਵੇ ਅਸੀਂ ਬੰਬੀਆ ਗੈਂਗ ਤੋਂ ਬੋਲ ਰਹੇ ਹਾਂ ਔਰ ਪੈਸੇ ਦੀ ਡਿਮਾਂਡ ਕੀਤੀ ਸੀ ਜਦੋਂ ਅਸੀਂ ਉਹਨੂੰ ਟੈਕਨੀਕਲ ਤਰੀਕੇ ਨਾਲ ਚੈੱਕ ਕੀਤਾ ਤਾਂ ਜਿਹੜੀਆਂ ਉਹ ਬੋਗਸ ਪਾਈਆਂ ਗਈਆਂ ਇੱਕ ਸ਼ਾਰਜਾ ਤੋਂ ਆਈ ਸੀ ਇੱਕ ਪਾਕਿਸਤਾਨ ਤੋਂ ਕਾਲ ਆਈ ਸੀ ਔਰ ਇਹ ਵੀ ਜਿਹੜਾ ਵਰਚੁਅਲ ਨੰਬਰ ਦਾ ਹੀ ਇਹਨਾਂ ਨੇ ਲੈ ਕੇ ਤੇ ਇੱਥੇ ਕਾਲ ਕੀਤੀ ਹੈਗੀ ਆ ਜਿਹੜਾ ਕਿ ਲਖਵੀਰ ਲੰਡਾ ਜਿਹੜਾ ਆਪਣੇ ਆਪ ਨੂੰ ਦੱਸ ਰਿਹਾ ਉਹਨੂੰ ਵੀ ਅਸੀਂ ਇਸ ਕੇਸ ਵਿੱਚ ਨਾਮਿਨੇਟ ਕੀਤਾ ਹੈਗਾ ਔਰ ਇਹਦੇ ਨਾਲ ਦੇ ਜਿਹੜੇ ਬੰਦੇ ਆ ਉਹ ਵੀ ਨਾਮਿਨੇਟ ਕੀਤੇ ਆ ਤੇ ਉਹਨਾਂ ਤੇ ਅਸੀਂ ਰੀਡ ਕਰ ਰਹੇ ਹੈਗੇ ਆ ਸਾਡੀਆਂ ਟੀਮਾਂ ਆਲਰੇਡੀ ਲੱਗੀਆਂ ਹੋਈਆਂ ਉਹਨਾਂ ਤੇ ਤੇ ਸਾਨੂੰ ਆਸ ਹੈ ਕਿ ਬਹੁਤ ਜਲਦੀ ਜਿਹੜਾ ਹੈਗੇ ਅਸੀਂ ਉਹਨੂੰ ਕੈਚ ਕਰ ਲਵਾਂਗੇ ਅੱਜ ਇਹ ਨੋਜਵਾ ਫੜਿਆ ਇਹਦੇ ਕੋਈ ਹਥਿਆਰ ਨਹੀਂ ਤਾਂ ਇਹਨੇ ਫੜੀ ਕੀਤੀ ਇਹਦੇ ਕੋਲ ਹਥਿਆਰ ਨਹੀਂ ਹੈਗਾ ਹਥਿਆਰ ਜਿਹੜੇ ਦੂਸਰੇ ਬੰਦੇ ਆ ਜਿਹੜੇ ਨਾਲ ਦੇ ਹੁੰਦੇ ਆ ਇਹਦਾ ਕੰਮ ਰੈਕੀ ਕਰਨਾ ਸੀਗਾ ਔਰ ਇਹ ਨੇ ਪਨਾਹ ਦਿੱਤੀ ਹੈਗੀ ਉਹ ਬੰਦਿਆਂ ਨੂੰ ਆਪਣੀ ਨਾਨੀ ਦੇ ਘਰ ਮਹਿਰਵਾਦ ਅੰਤ੍ਰਗਤ ਲੋਰਡੀ ਸੋਲੈਂਸ ਉਥੇ ਰੱਖਿਆ ਉਹਨਾਂ ਨੂੰ ਔਰ ਅੱਜ ਸਾਰੀ ਰੈਕੀ ਕਰਕੇ ਉਹਨਾਂ ਨੂੰ ਦੱਸਿਆ ਹੈ ਰਸਤੇ ਵੱਡੇ ਵੱਡੇ ਗੈਂਗਸਟਰ ਦੇ ਸੰਪਰਕ ਚ ਕਿਹਾ ਇਹ ਜਿਹੜਾ ਇੱਕ ਮੇਨ ਬੰਦਾ ਤਰਨਤੰਦ ਦਾ ਹੈਗਾ ਉਹਦੇ ਨੈਟ ਵਿੱਚ ਹੈਗਾ ਉਹ ਕਿਉਂਕਿ ਉਹ ਵੀ ਤਰਨਤੰਦ ਦਾ ਰਹਿਣ ਵਾਲਾ ਵੱਡਾ ਜਿਹੜਾ ਬੰਦਾ ਜਿਹਨੂੰ ਕਹਿੰਦੇ ਸੀ ਉਹ ਵੀ ਤਰਨਤੰਦ ਦਾ ਰਹਿਣ ਵਾਲਾ ਤੇ ਇਹ ਬੰਦਾ ਵੀ ਉਥੇ ਤਰਨਤੰਦ ਦਾ ਰਹਿਣ ਵਾਲਾ ਜਿਹੜੇ ਬੰਦੇ ਸੀ ਨਾਮਿਨੇਟ ਇਹ ਪਹਿਲੇ ਸਦੇ ਘਰ ਦੇ ਸਾਰੇ ਕੰਮ ਇਹਨਾਂ ਨੂੰ ਥੋੜੇ ਬਹੁਤੇ ਪੈਸੇ ਦਿੰਦੇ ਆ ਉਹ ਜਿਆਦਾ ਪੈਸੇ ਹਜੇ ਜਿਹੜਾ ਮੇਨ ਬੰਦਾ ਜਦੋਂ ਸਾਡੇ نیٹ ਵਿੱਚ ਆਇਆ ਤਾਂ ਪਤਾ ਲੱਗੂਗਾ ਜਿਹੜਾ ਪਹਿਲਾਂ ਅਸੀਂ ਬੰਦਾ ਫੜਿਆ ਸੀਗਾ ਉਹਦੇ ਵਿੱਚ ਉਹਨੂੰ 7000 ਰੁਪਏ ਦਿੱਤਾ ਸੀ ਸਿਰਫ ਹਜੇ ਉਹਨਾਂ ਨੇ ਬਾਕੀ ਉਹਨੂੰ ਇਹ ਲਾਲਚ ਦਿੱਤਾ ਸੀ ਵੀ ਤੈਨੂੰ ਬਾਹਰ ਲੈ ਜਾਵਾਂਗੇ ਅਸੀਂ ਉਹ ਕਾਲੀਵਾਰ ਕੇ ਜੈ ਵੀ ਸਰ ਪੂਰੀ ਦੇਖੀ ਤੱਕ ਗੋਲ ਲਗਾਤਾ ਕਾਲਾ ਰਹੀ ਕੀ ਕਰਦੇ ਆ ਉਸ ਵਾਰੀ ਅਸੀਂ ਤਾਂ ਇਹ ਹੀ ਤੁਹਾਨੂੰ ਤੁਹਾਡੇ ਮਾਧਮ ਰਾਹੀਂ ਲੋਕਾਂ ਨੂੰ ਅਪੀਲ ਕਰਾਂਗੇ ਜੇ ਤੁਹਾਡੇ ਕੋਈ ਗੱਲ ਇਦਾਂ ਦੀ ਗੱਲ ਨੋਟਿਸ ਆਉਂਦੀ ਹੈ ਤੀਵੀਂ ਜੱਟ ਲਈ ਸਾਨੂੰ ਦੱਸੋ ਕਿਨਾ ਸਾਡੇ ਤਿੰਨ ਕਾਲਾਂ ਟ੍ਰੇਸ ਨੋਟਿਸ ਵਿੱਚ ਆਈਆਂ ਸੀਗੀਆਂ ਉਹ ਅਸੀਂ ਦੋ ਤੇ ਫ੍ਰੌਮ ਟੈਕਸ਼ਨ ਕਰਦੇ ਹੋਏ ਉਹ ਬੰਦੇ ਜਿਹੜੇ ਨਾਮਿਨੇਟ ਕੀਤੇ ਆ ਅਰੈਸਟ ਕੀਤੇ ਹੈਗੇ ਦੋ ਕਾਲਾਂ ਜਿਹੜੀਆਂ ਸਾਨੂੰ ਫੇਕ ਲੱਗੀਆਂ ਹੈਗੀਆਂ ਉਹ ਵੀ ਤੁਹਾਨੂੰ ਦੱਸਿਆ ਹੈਗਾ ਉਹ ਵੀ ਅਸੀਂ ਵੈਰੀਫਾਈ ਕੀਤੀ ਹੈਗੀ ਦੰਦ ਦੀ ਲੋੜ ਨਹੀਂ ਹੈਗੀ ਇਹੋ ਪੈਡਲਰ টাই ਬੰਦੇ ਨੇ ਜਿਨ੍ਹਾਂ ਨੂੰ ਇਹੋ ਵਰਕ ਦਿੰਦੇ ਹੈਗੇ ਤੇ ਅਸੀਂ ਵਰਕ ਕਰਕੇ ਸਾਡੀ ਸੀਏ ਦੀ ਟੀਮ ਔਰ ਜਿਹੜੀ ਸੁਲਤਾਨ ਖੋਲੋਦੀ ਦੀ ਟੀਮ ਹੈਗੀ ਆ ਡੀਐਸਪੀ ਸਾਹਿਬ ਬੈਠੇ ਆ ਇਨਸਪੈਕਟਰ ਸੀ ਇਹ ਬੈਠੇ ਟੈਕਨੀਕਲ ਵਿੰਗ ਦੇ ਸਾਡੇ ਇੰਚਾਰਜ ਬੈਠੇ ਨੇ ਇਹਨਾਂ ਸਾਰਿਆਂ ਨੇ ਬਹੁਤ ਅੱਛਾ ਕੰਮ ਕੀਤਾ ਹੋ ਰਿਹਾ ਹੈ ਬਹੁਤ ਜਲਦੀ ਇਹਨੂੰ ਅਸੀਂ ਟੈਸਟ ਕੀਤਾ ਹੈਗਾ ਬਾਕੀ ਹੋਰ ਵੀ ਜੇ ਕਿਸੇ ਕੋਈ ਲੱਗਦਾ ਹੈਗਾ ਪਬਲਿਕ ਨੂੰ ਇਦਾਂ ਦੀ ਕੋਈ ਕਾਲ ਆਈ ਹੈ ਤਾਂ ਤੁਰੰਤ ਸਾਨੂੰ ਦੱਸਣ ਅਸੀਂ ਉੱਤੇ ਫੌਰੀ ਉੱਤੇ ਐਕਸ਼ਨ ਲਾਵਾਂਗੇ ਉਹਨਾਂ ਨੂੰ ਟੈਸਟ ਕਰਾਂਗੇ ਕਿਸੇ ਨੂੰ ਘਬਰਾਉਣ ਦੀ ਕਿਸੇ ਨੂੰ ਡਰਨ ਦੀ ਲੋੜ ਨਹੀਂ ਇਨਾਂ ਤੋਂ ਥੈਂਕ ਯੂ